ਸਸਚਕਾਲ ਜੀ ਮੈਂ ਵੈਸੇ ਗੱਲਾਂ ਕਰਨਾ ਨਹੀਂ ਚਾਹੁੰਦਾ ਬਹੁਤ ਸਾਰੀਆਂ ਗੱਲਾਂ ਐ ਦਆਂ ਦੀਆਂ ਅੱਜ ਕੱਲ੍ਹ ਚੱਲ ਰਹੀਆਂ ਤੁਸੀਂ ਦੇਖ ਰਹੇ ਹੋ ਸਾਡੇ ਖਿਲਾਫ ਬਹੁਤ ਸਾਰੀਆਂ ਗੱਲਾਂ ਵੀਡੀਓਜ਼ ਕਾਫੀ ਕੁਝ ਚੀਜ਼ਾਂ ਨਵੀਆਂ ਜੁੜ ਕੇ ਆ ਰਹੀਆਂ ਅਸੀਂ ਜਿੰਨਾ ਆਪਣੇ ਪਾਸ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਸਾਨੂੰ ਦੁਬਾਰਾ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਕਰਨਾ ਵੀ ਨਹੀਂ ਚਾਹੁੰਦਾ ਕਿਸੇ ਟੌਪਿਕ ਦੇ ਉੱਤੇ ਗੱਲ ਤਾਂ ਬਾਰ-ਬਾਰ ਅਸੀਂ ਕੁਝ ਚੀਜ਼ਾਂ ਰੋਜ਼ ਸਾਡੇ ਨਾਲ ਹੋ ਰਹੀਆਂ ਬਟ ਅਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਨੇ ਆ ਪਹਿਲੇ ਤੇ ਤੁਹਾਨੂੰ ਪਤਾ ਇੱਕ ਰੀਲ ਜਿਹੜੀ ਵਾਇਰਲ ਹੋ ਰਹੀ ਹੈ ਆ ਗਾਇ ਜਿਹੜੀ ਆਪਣਾ ਜਿਹਦੇ ਕਰਕੇ ਕਾਫੀ ਜ਼ਿਆਦਾ ਤੁਸੀਂ ਦੇਖਿਆ ਹੋਣਾ ਕੱਲ ਕੁਝ ਜਥੇਬੰਦੀਆਂ ਕੋਈ ਨਿਹੰਗ ਸਿੰਘ ਵੀ ਆਏ ਦੁਕਾਨ ਦੇ ਉੱਤੇ ਜਿਹਦੇ ਰਿਗਾਰਡਿੰਗ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਅ ਤੁਹਾਨੂੰ ਇੱਕ ਚੀਜ਼ ਦੱਸਦਾ ਪ੍ਰੋਸੈਸ ਕੀ ਹੁੰਦਾ ਵਾ ਜਿਹੜੀਆਂ ਰੀਲਾਂ ਦਾ ਜਿੰਨੇ ਵੀ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਚਲਾਉਂਦੇ ਇਨਫਲੂਐਂਸਰਜ਼ ਜਾਂ ਕ੍ਰिएਟਰ ਨੇ ਹਨਾ ਸਭ ਨੂੰ ਪ੍ਰੋਮੋਸ਼ਨ ਜਾਂਦੀਆਂ ਜਦੋਂ ਕੋਈ ਗਾਣਾ ਰਿਲੀਜ਼ ਕਰਦਾ ਨਾ ਸਿੰਗਰ ਤੇ ਇਨਫਲੂਐਂਸਰਜ਼ ਜਾਂ ਜਿੰਨੇ ਵੀ ਕ੍ਰिएਟਰਸ ਹੁੰਦੇ ਆ ਉਹਨਾਂ ਚੋਂ ਜਿੰਨਾ ਤੱਕ ਉਹਨਾਂ ਦੀ ਅਪਰੋਚ ਹੁੰਦੀ ਹੈ ਸਿੰਗਰ ਜਾਂ ਜਿਹੜੇ ਉਹਨਾਂ ਦੇ ਪ੍ਰੋਮੋਸ਼ਨ ਕੰਪਨੀਆਂ ਵਾਲੇ ਨੇ ਅਪਰੋਚ ਕਰਦੇ ਨੇ ਤੇ ਉਹਨਾਂ ਤੇ ਰੀਲਾਂ ਬਣਾਉਣ ਲਈ ਭੇਜਦੇ ਨੇ ਕਿ ਤੁਸੀਂ ਇਹਨਾਂ ਵੀਡੀਓਜ਼ ਦੇ ਉੱਤੇ ਰੀਲਸ ਪਾਣੀ ਹੈ ਉਹਦੇ ਉੱਤੇ ਟਾਈਮ ਫਰੇਮ ਪਲੱਸ ਸੈਕਿੰਡ ਤੱਕ ਲਿਖੇ ਹੁੰਦੇ ਨੇ ਮੈਂ ਤੁਸੀਂ ਐਨੇ ਟਾਈਮ ਤੋਂ ਐਨੇ ਸੈਕਿੰਡ ਤੱਕ ਪਾਣੀ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਸਾਨੂੰ ਕਿਸ ਤਰੀਕੇ ਆਉਂਦੀ ਹੈ ਇਹ ਚੀਜ਼ ਆ ਦੇਖੋ ਮੈਂ ਕੰਪਨੀ ਦਾ ਨਾਮ ਨਹੀਂ ਅੱਗੇ ਰੱਖਾਂਗਾ ਆ ਚੀਜ਼ ਤੁਸੀਂ ਚੈੱਕ ਕਰਿਓ 1552 ਤੋਂ 210 ਤੱਕ ਮਤਲਬ ਸਾਡੇ ਕੋਲ ਸੈਕਿੰਡ ਤੱਕ ਲਿਖਿਆ ਹੁੰਦੇ ਆ ਕਿ ਤੁਸੀਂ ਇੰਨੇ ਤੋਂ ਇੰਨੇ ਹਿੱਸੇ ਦੇ ਵਿੱਚ ਰੀਲ ਅਪਲੋਡ ਕਰਨੀ ਹੈ ਪ੍ਰੋਮੋਸ਼ਨਸ ਆਉਂਦੀਆਂ ਅਸੀਂ ਨਾਰਮਲ ਕਰੀਦੀਆਂ ਤੇ ਇਹ ਪ੍ਰੋਮੋਸ਼ਨਸ ਸਭ ਨੂੰ ਆਉਂਦੀਆਂ ਨੇ ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਇਸ ਵੀਡੀਓ ਨੂੰ ਦੇ ਵਿੱਚ 7700 ਰੀਲਾਂ ਹੋਰ ਵੀ ਇਸੇ ਗਾਣੇ ਦੇ ਮਤਲਬ 7700 ਲੋਕਾਂ ਨੇ ਇਹਦੇ ਉੱਤੇ ਵੀਡੀਓਜ਼ ਬਣਾਈਆਂ ਸਿਰਫ ਕੱਲੇ 80 ਨਹੀਂ ਬਣਾਈ ਤੇ ਦੂਸਰੀ ਚੀਜ਼ ਇਹ ਹੈ ਕਿ ਜਦੋਂ ਸਭ ਲੋਕ ਕਹਿੰਦੇ ਆ ਕਿ ਦੁਨੀਆ ਬੜੀ ਐਦਾਂ ਦੁਨੀਆ ਬੜੀ ਉਦਾਂ ਹਨਾ ਜਿਹਦੇ ਵਿੱਚ ਦੁਨੀਆ ਵਾਲੀ ਗੱਲ ਨੂੰ ਬਹੁਤ ਜ਼ਿਆਦਾ ਕੈਚ ਕੀਤਾ ਗਿਆ ਮੈਂ ਇੱਕ ਚੀਜ਼ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਣਾ ਚਾਹੂੰਗਾ ਜਦੋਂ ਅਸੀਂ ਇਹ ਵੀਡੀਓਜ਼ ਬਣਾਉਨੇ ਆ ਨਾ ਸਾਡੇ ਲਈ ਇੱਕ ਪ੍ਰਮੋਸ਼ਨ ਹੁੰਦੀ ਹੈ ਅਸੀਂ ਕਦੇ ਵੀ ਕਿਸੇ ਚੀਜ਼ ਨੂੰ ਲੈ ਕੇ ਪਹਿਲੀ ਗੱਲ ਤਾਂ ਮੇਰਾ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦਾ ਹਰਟ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ ਔਰ ਦੂਸਰੀ ਗੱਲ ਏ ਹੈ ਕਿ ਸਭ ਲੋਗੇ ਬੋਲੇ ਕਿ ਮੈਂ ਹੀ ਗਾਲ ਕੱਢੀ ਇਹ ਮੇਰੀ ਆਵਾਜ਼ ਨਹੀਂ ਹੈ ਜਦੋਂ ਗਾਲ ਆਂਦੀ ਹੈ ਮੈਂ ਉਸ ਟਾਈਮ ਦੇ ਉੱਤੇ ਫੇਸ ਦੇ ਉੱਤੇ ਉਂਗਲ ਰੱਖ ਲੈਣਾ ਤਾਂ ਕਿ ਮੇਰੇ ਮੂੰਹ ਦੇ ਵਿੱਚੋਂ ਉਹ ਲਫ਼ਜ਼ ਕਿਸੇ ਦੇ ਸਾਹਮਣੇ ਨਾ ਆਵੇ ਕਿ ਮੇਰੇ ਮੂੰਹ ਦਾ ਕੱਢਿਆ ਮੈਂ ਲਿਪਸਿੰਗ ਵੀ ਕੀਤੀ ਉਹਦੇ ਉੱਤੇ ਬਟ ਚਲੋ ਜੇ ਕਿਸੇ ਦਾ ਦਿਲ ਦੁਖਿਆ ਮੈਂ ਉਸ ਚੀਜ਼ ਲਈ ਮੈਨੂੰ ਮੈਂ ਹਮੇਸ਼ਾ ਉਸ ਲਈ ਹਮੇਸ਼ਾ ਮੈਂ ਕਦੇ ਵੀ ਕਦੇ ਐਦਾ ਦਾ ਕੋਈ ਕੰਮ ਨਹੀਂ ਕੀਤਾ ਕਦੇ ਕਿਸੇ ਦਾ ਦਿਲ ਦੁਖਿਆ ਇਸ ਕਰਕੇ ਅਗਰ ਕਿਸੇ ਨੂੰ ਇਸ ਚੀਜ਼ ਲਈ ਬੁਰਾ ਲੱਗਾ ਉਸ ਚੀਜ਼ ਲਈ ਮੈਂ ਹਮੇਸ਼ਾ ਸੌਰੀ ਫੀਲ ਕਰਾਂ ਨੂੰ ਹਮੇਸ਼ਾ ਰੈਡੀ ਰਹਿਣਾ ਮੈਨੂੰ ਕੋਈ ਦਿੱਕ ਬਟ ਇੱਕ ਚੀਜ਼ ਛੋਟੀ ਜੀ ਹੋਰ ਦੱਸਣਾ ਚਾਹੂੰਗਾ ਅੱਜ ਕਿਨਮ ਲੈਂਦੇ ਹੈਗੇ ਆ ਪਿੱਛੇ ਅਨਮੋਲ ਵੀਰੇ ਦੇ ਪੋਡਕਾਸਟ ਨੂੰ ਲੈ ਕੇ ਵੀ ਕਾਫੀ ਸਾਰੀਆਂ ਗੱਲਾਂ ਹੋਈਆਂ ਕੁਝ ਲੋਕਾਂ ਨੇ ਮੈਨੂੰ ਮੈਂ ਗੱਲ ਕਰਨਾ ਨਹੀਂ ਚਾਹੁੰਦਾ ਪੁਰਾਣੇ ਟੌਪਿਕਸ ਤੇ ਬਟ ਕੀ ਕਰਾਂ ਬਾਰ-ਬਾਰ ਬਾਰ-ਬਾਰ ਕੁਛ ਨਾ ਕੁਛ ਨਾ ਹਰ ਚੀਜ਼ ਨੂੰ ਲੈ ਕੇ ਉਸ ਵਿਵਾਦ ਨੂੰ ਨਾ ਅੱਗੇ ਖਿੱਚ ਲਿਆ ਜਾਂਦਾ ਜਾਂਦਾ ਬਾਰ-ਬਾਰ ਅਨਮੋਲ ਵੀਰੇ ਨੂੰ ਤੁਸੀਂ ਅਗਰ ਮਿਲੋਗੇ ਨਾ ਜਿਹੜੇ ਲੋਕ ਪਰਸਨਲੀ ਜਾਣਦੇ ਆ ਤੁਸੀਂ ਉਸ ਪਰਸਨ ਕੋਲ ਇੱਕ ਵਾਰੀ ਬੈਠੋ ਜਾ ਕੇ ਜਦੋਂ ਤੁਸੀਂ 15 ਮਿੰਟ 20 ਮਿੰਟ ਅੱਧਾ ਘੰਟਾ ਘੰਟਾ ਉਸ ਬੰਦੇ ਕੋਲ ਬੈਠੋਗੇ ਨਾ ਤੁਸੀਂ ਇੰਨੇ ਕ ਪੋਜ਼ਿਟਿਵ ਹੋ ਜਾਓਗੇ ਨਾ ਤੁਸੀਂ ਅਗਰ ਪਰੇਸ਼ਾਨ ਹੋ ਬਿਮਾਰ ਹੋ ਤੁਸੀਂ ਮੰਨੋਗੇ ਉਹ ਪਰਸਨ ਕਿਸੇ ਹਸਪੀਟਲ ਚ ਬੈੱਡ ਤੇ ਪਏ ਬੰਦੇ ਨੂੰ ਵੀ ਮਿਲ ਲਵੇ ਨਾ ਜਾ ਕੇ ਤੇ ਉਹ ਵੀ ਉਹਦੇ ਨਾਲ ਹੱਸ ਪਊਗਾ ਉਸ ਟਾਈਮ ਤੇ ਬੜੇ ਲੋਕਾਂ ਨੇ ਜੱਜ ਕੀਤਾ ਕਿ ਇਹਨੇ ਜੀ ਪੋਡਕਾਸਟ ਹੱਸ-ਹੱਸ ਕੇ ਹੁਣ ਗੱਲਾਂ ਕੀਤੀਆਂ ਉਹਦੇ ਨਾਲ ਤੇ ਇਹਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ ਵੀ ਜੋ ਕੁਝ ਵੀ ਹੋਇਆ ਉਸ ਚੀਜ਼ ਨੂੰ ਲੈ ਕੇ ਸਾਨੂੰ ਕਿੰਨਾ ਫਰਕ ਪਿਆ ਕਿੰਨਾ ਨਹੀਂ ਫਰਕ ਪਿਆ ਇਹ ਤਾਂ ਅਸੀਂ ਜਾਣਦੇ ਆ ਇਹ ਕੋਈ ਨਹੀਂ ਜਾਣਦਾ ਅਸੀਂ ਕਿਹੜੇ ਹਾਲਾਤ ਚੋਂ ਨਿਕਲੇ ਕਿਹੜੀ ਸਿਚੁਏਸ਼ਨ ਚੋਂ ਨਿਕਲੇ ਔਰ ਹੁਣ ਵੀ ਇਸ ਸਮੇਂ ਅਸੀਂ ਪਿਛਲੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਕੀ ਫੇਸ ਕਰਦੇ ਆ ਰਹੇ ਹਾਂ ਔਰ ਅਸੀਂ ਕਿਹੜੇ-ਕਿਹੜੇ ਹਾਲਾਤਾਂ ਚੋਂ ਨਿਕਲ ਰਹੇ ਹਾਂ ਇਹ ਚੀਜ਼ਾਂ ਕਦੇ ਵੀ ਕਿਸੇ ਨੂੰ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ ਅਸੀਂ ਕਿਉਂ ਕਿਉਂਕਿ ਅਸੀਂ ਐਕਸਪਲੇਨ ਕਰਦੇ ਆ ਉਹ ਗੱਲ ਜਿੰਨੀ ਹੁੰਦੀ ਹੈ ਉਸ ਨਾਲੋਂ ਵੱਧ ਕੇ ਬਾਹਰ ਆ ਜਾਂਦੀ ਹੈ ਅਸੀਂ ਕਹਿੰਦੇ ਆ ਕਿ ਜੋ ਹੋ ਰਿਹਾ ਕੋਈ ਗੱਲ ਨਹੀਂ ਅੱਜ ਟਾਈਮ ਮਾੜਾ ਵਾ ਕਦੇ ਤੇ ਚੰਗਾ ਹੋਊਗਾ ਅਸੀਂ ਇਸ ਕਰਕੇ ਕੰਟੀਨਿਊ ਅੱਗੇ ਆਪਣੀ ਲਾਈਫ ਦੇ ਵਿੱਚ ਹੋ ਜਾਣੇ ਆ ਤੇ ਜਿਹਦੇ ਕਰਕੇ ਅਸੀਂ ਉੱਥੇ ਮੈਂ ਅਨਮੋਲ ਵੀਰੇ ਨਾਲ ਇੰਨਾ ਕੰਫਰਟੇਬਲ ਸੀਗਾ ਨਾ ਪਹਿਲੀ ਗੱਲ ਤਾਂ ਉਸ ਬੰਦੇ ਨੂੰ ਦੇਖ ਕੇ ਬੰਦੇ ਦੇ ਚਿਹਰੇ ਤੇ ਉਦਾਂ ਹੀ ਸਮਾਈਲ ਆ ਜਾਂਦੀ ਹੈ ਇੱਕ ਮਰੀਜ਼ ਬੰਦੇ ਦੇ ਚਿਹਰੇ ਤੇ ਸਮਾਈਲ ਆ ਸਕਦੀ ਹੈ ਤੇ ਮੈਂ ਤੇ ਫਿਰ ਇੱਕ ਸ਼ਰੀਰੋਂ ਸ਼ਰੀਰਕ ਸ਼ਰੀਰਕ ਰੂਪ ਤੇ ਬੁੜਾ ਪਰਫੈਕਟ ਸੀਗਾ ਤੇ ਹਾਂ ਮੈਂਟਲੀ ਰੂਪ ਤੇ ਠੀਕ ਹੈ ਪਰੇਸ਼ਾਨ ਸੀ ਪਰ ਉਸ ਬੰਦੇ ਨੂੰ ਮਿਲ ਕੇ ਮੇਰੇ ਦਿਮਾਗ ਦੀ ਸਾਰੀ ਸਟ्रेस ਖਤਮ ਹੋ ਗਈ ਔਰ ਤੁਹਾਨੂੰ ਪਤਾ ਹੈ ਅਸੀਂ ਪੋਡਕਾਸਟ ਕਰਨਾ ਨਹੀਂ ਚਾਹੁੰਦੇ ਸੀ ਉਸ ਟੌਪਿਕ ਦੇ ਉੱਤੇ ਬਟ ਉਸ ਸਮੇਂ ਜਦੋਂ ਅਸੀਂ ਸੋਸ਼ ਤੇ ਪਹਿਲੀ ਗੱਲ ਤਾਂ ਅਸੀਂ ਸੋਸ਼ਲ ਮੀਡੀਆ ਚ ਚਲਾਉਣਾ ਹੀ ਨਹੀਂ ਸੀ ਕਦੇ ਵੀ ਜਸਟ ਹਮੇ ਇਹ ਸਿਚੁਏਸ਼ਨ ਬਣੀ ਬਟ ਉਸ ਤੋਂ ਬਾਅਦ ਜਦੋਂ ਅਸੀਂ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਕਰ ਦਿੱਤਾ ਨਾ ਸਟ੍ਰੈਟੇਜੀ ਤੋਂ ਬਾਅਦ ਦਾ ਤੇ ਲੋਕਾਂ ਦੇ ਸਾਨੂੰ ਮੈਸੇजेस ਆਣੇ ਸ਼ੁਰੂ ਹੋਏ ਕਾਫੀ ਸਾਰੇ ਮਤਲਬ ਕੋਈ ਨਾਰਮਲ ਬੰਦੇ ਆਦੇ ਵੀ ਨਹੀਂ ਗੱਲ ਕਰ ਰਿਹਾ ਜਿਹੜੇ ਸੋਸ਼ਲ ਮੀਡੀਆ ਤੇ ਪਬਲਿਕ ਫਿਗਰ ਨੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਸਮਾਜ ਵਿੱਚ ਚੰਗਾ ਨਾਮ ਰਤਬਾ ਰੱਖਦੇ ਨੇ ਬਹੁਤ ਸਾਰੇ ਏਦਾਂ ਦੇ ਬੰਦੇ ਸੀ ਜਿਨ੍ਹਾਂ ਦੇ ਸਾਨੂੰ ਮੈਸੇजेस ਵੀ ਆਏ ਕਿ ਜੋ ਕੁਝ ਤੁਹਾਡੇ ਕੋਲ ਹੈ ਨਾ ਤੁਸੀਂ ਉਹਨੂੰ بڑے ਲੋਕ ਉਹਨਾਂ ਚੀਜ਼ਾਂ ਲਈ ਤਰਸਦੇ ਨੇ ਤੁਸੀਂ ਆਪਣੀ ਜ਼ਿੰਦਗੀ 'ਚ ਹਿੰਮਤ ਨਾ ਹਾਰੋ ਦੁਬਾਰਾ ਤੁਸੀਂ ਕਮਬੈਕ ਕਰੋ ਐਂਡ ਜਿਆਦਾ ਵੀ ਟਾਈਮ ਤੁਸੀਂ ਸੋਚੀ ਜਾਓਗੇ ਸੋਚੀ ਜਾਓਗੇ ਤੇ ਸਮਾਂ ਲੰਘਦਾ ਹੀ ਹੈ ਤੁਸੀਂ ਕੋਈ ਨਹੀਂ ਆਰਾਮ ਨਾਲ ਕੰਫਰਟੇਬਲ ਹੋਵੋ ਤੇ ਤੁਸੀਂ ਸੋਸ਼ਲ ਮੀਡੀਆ ਤੇ ਵਾਪਸ ਆਓ ਸਾਨੂੰ ਮੈਸੇਜਸ ਤਾਂ ਹਫਤੇ ਬਾਅਦ ਆਉਣੇ ਸ਼ੁਰੂ ਹੋ ਗਏ ਸੀ ਅਸੀਂ ਫਿਰ ਵੀ ਆਪਣੇ ਆਪ ਨੂੰ ਸੋਚਦੇ ਕਰਦੇ ਕਰਾਂਦੇ ਕਰਦੇ ਕਰਾਂਦੇ ਅਸੀਂ ਇੱਕ ਮਹੀਨਾ ਸਵਾ ਮਹੀਨਾ ਬਾਅਦ ਜਾ ਕੇ ਸੋਸ਼ਲ ਮੀਡੀਆ ਦੁਬਾਰਾ ਸਟਾਰਟ ਕੀਤਾ ਸੀ ਸਭ ਦੇ ਹਜ਼ਾਰਾਂ ਮੈਸੇਜਸ ਤੁਸੀਂ ਮੰਨੋਗੇ ਦੁਕਾਨ ਤੇ ਲੋਕ ਆਉਂਦੇ ਸੀ ਨੋਟ ਲਿਖ ਲਿਖ ਕੇ ਜਾਂਦੇ ਸੀ ਕੁਝ ਜੰਮੂ ਤੋਂ ਆਈ ਸੀ ਇੱਕ ਦਿੱਲੀ ਤੋਂ ਇੱਕ ਪ੍ਰੈਸ ਰਿਪੋਰਟਰ ਮੈਂ ਐਮੀ ਸੀਗੇ ਉਹ ਆਏ ਆਪਣਾ ਨੋਟ ਲਿਖ ਕੇ ਦੇ ਕੇ ਗਏ ਕਿ ਤੁਸੀਂ ਪਲੀਜ਼ ਕਦੇ ਹਿੰਮਤ ਨਹੀਂ ਹਾਰਨੀ ਪੋਜ਼ਿਟਿਵ ਰਹਿਣਾ ਹੈ ਲਾਈਫ ਦੇ ਵਿੱਚ ਚੀਜ਼ਾਂ ਹੁੰਦੀਆਂ ਠੀਕ ਹੈ ਸਾਡੇ ਤੋਂ ਗਲਤੀ ਹੋਈ ਅਸੀਂ ਮੰਨ ਵੀ ਲਈ ਸੀ ਉਹ ਗਲਤੀ ਬਟ ਉਸ ਗੱਲ ਨੂੰ ਤੁਸੀਂ ਅੱਗੇ ਤੱਕ ਖਿੱਚੀ ਜਾਓਗੇ ਖਿ ਇਸ ਸਾਰੀ ਉਮਰ ਕੁਝ ਠੀਕ ਹੀ ਨਹੀਂ ਹੋਏਗਾ ਤੇ ਤੀਸਰੀ ਚੀਜ਼ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਜਿਹੜੀ ਆਪਣਾ ਇਸ ਵੀਡੀਓ ਨੂੰ ਲੈ ਕੇ ਅੱਜ ਨਿਹੰਗ ਸਿੰਘ ਜੱਥੇਬੰਦੀਆਂ ਆਈਆਂ ਮੈਂ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਦੱਸਦਾ ਮੈਂ ਜਿੰਨੇ ਵੀ ਧਰਮ ਨੇ Hindu Muslim Sikh Sai Hindu Muslim Sikh Sai ਮੈਂ ਸਾਰੇ ਧਰਮ ਦਾ ਆਪਣਾ ਸਤਿਕਾਰ ਕਰਦਾ ਸਾਰੀ ਸਿੱਖ ਜੱਥੇਬੰਦੀਆਂ ਦਾ ਸਤਿਕਾਰ ਕਰਦਾ ਜਿੰਨੀਆਂ ਵੀ ਜੱਥੇਬੰਦੀਆਂ ਨੇ ਜਿੰਨੇ ਵੀ ਮਤਲਬ ਜਿੰਨੇ ਵੀ ਸਿੱਖ ਸਮਾਜ ਦੇ ਜਿੰਨੇ ਵੀ ਲੋਕ ਨੇ ਮੈਂ ਸਭ ਦਾ ਰਿਸਪੈਕਟ ਕਰਦਾ ਹਾਂ ਸਭ ਦੀ ਇੱਜ਼ਤ ਕਰਦਾ ਮੈਂ ਕਦੇ ਵੀ ਸਿੱਖ ਸਮਾਜ ਲਈ ਜਾਂ ਕਦੇ ਵੀ ਮੈਂ ਖੁਦ ਉਸ ਸਰੂਪ ਦੇ ਵਿੱਚ ਆ ਔਰ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੂੰ ਪਤਾ ਹੈ ਇਹ ਮੈਂ ਕਿਸੇ ਨੂੰ ਐਕਸਪਲੇਨ ਕਰਾਂ ਕੋਈ ਮੰਨੇ ਨਾ ਮੰਨੇ ਕੋਈ ਗੱਲ ਨਹੀਂ ਬਟ ਇੱਕ ਚੀਜ਼ ਦੱਸਣਾ ਚਾਹੂੰਗਾ ਇਹ ਜੋ ਦੋ ਜਾਂ ਤਿੰਨ ਸਿੰਘ ਆਏ ਜਿੰਨੇ ਵੀ ਆਏ ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ ਇਹ ਬਹਿ ਰੂਪੀਆ ਪਹਿਲੀ ਗੱਲ ਤਾਂ ਇਹ ਕੋਈ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ ਇਹ ਮੈਂ ਜਾਣਦਾ ਮੇਰੇ ਮਹਾਰਾਜ ਜਾਣਦੇ ਨੇ ਠੀਕ ਹੈ ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ ਪਰਚਿਆਂ ਤੋਂ ਨਹੀਂ ਡਰਦੇ ਇਹ ਚੀਜ਼ਾਂ ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ ਸਾਡੇ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਅਦਨੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ ਇੱਕ ਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਹੈ ਨਾ ਦੁਬਾਰਾ ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ ਚਲੋ ਜੋ ਵੀ ਕੁਝ ਕਰਦੇ ਸਹੀ ਸੀ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿਦਾਂ ਦਾਗ ਲਾਇਆ ਮੈਂ ਤੁਹਾਨੂੰ ਇੱਕ ਕਲੀਅਰ ਬੈਂਕ ਇਹਨਾਂ ਦੀ ਕਦੇ ਕਿਸੇ ਦੀ ਪਰਸਨਲ ਲਾਈਫ ਤੇ ਨਹੀਂ ਜਾਊਗਾ ਇਹ ਬੇਸ਼ੱਕ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਕਦੇ ਬਿਗ ਬੋਸ ਦਾ ਮੁੱਦਾ ਛੱਡ ਲੈਂਦੇ ਕਦੇ ਕੁਝ ਛੇੜ ਲੈਂਦੇ ਆ ਕਿ ਬਿਗ ਬੋਸ ਬਿਗ ਬੋਸ ਯਾਰ ਆ ਜੜੇ ਹੱਥ ਬਿਗ ਬੋਸ ਨੂੰ ਆਪਣੀ ਜੇਬ ਚ ਮੈਨੂੰ ਨਾ ਬਿੱਗ ਬੋਸ ਨਾਲ ਲੈਣ ਦੇਣ ਸੀਗਾ ਔਰ ਦੂਜੀ ਗੱਲ ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੇ ਕੰਟਰੋਵਰਸੀ ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰਾ ਪੂਰੀ ਜ਼ਿੰਦਗੀ ਆਉਣ ਵਾਲੀ ਪੂਰਾ ਸਪੂਰ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਹਸਤੀ ਤੇ ਮੈਂ ਉਹਦੇ ਨਾਲ ਕੱਟਣਾ ਵਾ ਤੇ ਕੋਈ ਵੀ ਇਨਸਾਨ ਇਦਾਂ ਦੀ ਹਰਕਤ ਨਹੀਂ ਕਰੇਗਾ ਜਿਹੜੇ ਤੇ ਪਿਆਰ ਵਾਲੇ ਨੇ ਜਿਹੜੇ ਤੇ ਸਮਝਣ ਵਾਲੇ ਨੇ ਉਹ ਇਸ ਚੀਜ਼ ਨੂੰ ਸਮਝਦੇ ਵੀ ਨੇ ਜਿਹੜੇ ਜਿਹੜੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੁਝ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ ਸਾਨੂੰ ਓਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਨੇ ਕੀਤਾ ਗਿਆ ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆ ਆ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਾਵਾਂਗੇ ਪਹਿਲੇ ਮੈਨੂੰ ਇਹ ਦੱਸੋ ਕਿਸੇ ਕੋਲ ਵੀ ਐਵੀਡੈਂਸ ਹੈ ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ ਹਾਂ ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ ਇਹਨਾਂ ਨੇ ਬਿੱਗ ਬੋਸ ਦੀ ਗੱਲ ਕੀਤੀ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਨੂੰ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ ਮੈਂ ਇੱਕ ਛੋਟੀ ਜੀ ਗੱਲ ਦੱਸਾਂਗਾ ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਇਹ ਮੇਰੀਆਂ ਵੀਡੀਓ ਵੇਖਿਓ ਪਹਿਲੇ ਪੂਰੀ ਵੀਡੀਓ ਸੁਣ بڑے بڑے کمرے بڑے بڑے کمرے ہیں نا مطلب کہ ایسے کمرے بڑے بڑے کمرے ہیں ان کا اندازہ غالبا ہے ہوتا ہے اس سے کئی چاروں ہی رہتے ہوں ہیں یہاں اچھا بات کا لون اگر تیلونی ہے تیلنے ہے یہ وغیرہ یہ کیا ہے ਉਹ ਉਹ ਦਾ ਤਾਂ ਮੇਰਾ ਟ੍ਰੇਡਿੰਗ ਨਹੀਂ ਕਰੋ ਬਸ ਕਰੋ ਨਾ ਕਰੋ ਕਰੋ ਨਾ ਕਰੋ ਕਿ ਜਦੋਂ ਮੈਂ ਬਾਹਰੋਂ ਆਣਾ وہ نہیں ہے نہیں چلے گئے تھے وہ کہتے ہیں یہ ہے یہاں پر زیادہ بڑیوڑے ا گئے ہیں ایک بھی ہیر سے لو نہیں ہے جو نہیں جانتا ہے پھر سن سکتے ہیں میں کہتے ہیں بیچانی اپنا چاہیے میں عادت لگا کے اپ میرے اپنا جو میرے کر رہا ہے وہ ہے دھرم ہے انہوں نے کر جو چیز اس کی انتو بھی جو میں نے یہ نہیں کہنے کو نہیں لدی ہوں کہ وہ نے بنایا کہ وہ نے انجار پر حمل ہے کہ وہ اس کا دعوت دیرہ دعوت کا لکہ دیرہ دعوت ہے کہ وہ کوئی سارے جانے ہمارے کی خانم کیا ہے کہ وہ کوئی کسی نہیں کرتا نہیں کہ وہ کیا کہ وہ ایک اپنے پر صرف دے دے کہ یہ ویڈیو کرے کہ میں تعلق نہیں کیا کیا ہے کہ مجھے ہمارے کیا کیا ہے ਦੇ ਆਂਦੂ ਕਿ ਦਨੋਂਦਾ ਵਾਪਸ ਇਹ ਤੁਹਾਨੂੰ ਤੁਹਾਨੂੰ ਆ। ਜੇ ਇਹ ਨਰੋਵ ਪਟਾਣੀ ਤੋਂ ਗੇਰਨੀ ਕਰਦਣੀਆਂ। ਹਾਂਜੀ। ਉਹ ਫਿਰ ਜਿਹੜੇ 25 ਦੰਦੋਂ ਨਾ ਕੋਈ ਉਹਨਾਂ ਕਾਲਾ ਉਹ ਮੈਂ ਕੀ ਕਿਹਾ। ਉਹ ਫਿਰ ਕੋਈ ਨਹੀਂ ਬੇਦੋਨਾਂ ਤੋਂ ਕੋਈ ਹੋਰ ਨਹੀਂ। ਜਿਹੜੀ ਰੀ ਹੈਗੀ ਆ ਨੰਬਰ ਮੇਰਾ ਆ ਗਿਆ ਨਾ। ਹਾਂ। ਮੈਨੂੰ ਫੋਨ ਕਰਕੇ ਦੱਸ ਦਿਓ ਕਿ ਕਿਦਾਂ ਨੂੰ। ਸਾਮਾਂ ਕਰਕੇ ਦੱਸ ਦਿਓ। ਠੀਕ ਹੈ। ਠੀਕ ਆ। ਕਈ ਥਾਂੇ ਤੋਂ ਇਹ ਬਾਰ ਕਰਕੇ ਠੀਕ ਹੈ। ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ ਤੁਸੀਂ ਇਹ ਵੀਡੀਓ ਵੇਖ ਲਈ ਇਨਾਂ ਦਾ ਕਹਿਣਾ ਸੀਗਾ ਜੇ ਤਾ ਐਜ਼ ਸਿੱਖ ਆ ਕੇ ਮੇਰੇ ਨਾਲ ਗੱਲ ਕਰਦੇ ਨਾ ਕਿ ਤੂੰ ਗਲਤ ਐ ਮੈਂ ਚਲੋ ਠੀਕ ਐ ਜੀ ਮੈਂ ਕਹਿੰਨਾ ਮੈਂ ਰੀਲ ਬਣਾਤੀ ਪ੍ਰਮੋਸ਼ਨ ਆਈ ਮੇਰੀ ਰੋਜੀ ਰੋਟੀ ਐ ਔਰ ਸਾਰੇ ਇਨਫਲੂਐਂਸਰਾਂ ਦੀ ਰੋਟੀ ਇੱਥੋਂ ਹੀ ਚੱਲਦੀ ਐ ਜਦੋਂ ਸਾਡੇ ਰੈਸਟੋਰੈਂਟ ਤੇ ਕਿਤੇ ਕੰਮ ਘੱਟ ਹੁੰਦਾ ਤੇ ਸਾਨੂੰ ਕਿਤੇ ਦੋ ਪੈਸੇ ਉਧਰੋਂ ਆ ਜਾਂਦੇ ਦੋ ਪੈਸੇ ਉਧਰੋਂ ਆ ਜਾਂਦੇ ਐ ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਨਨੇ ਆ ਇਹ ਸਾਰੇ ਹੀ ਚਲਾਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ ਚਾਹੇ ਕੋਈ ਯੂਟਿਊਬਰ ਐ ਕੋਈ ਇੰਸਟਾਗ੍ਰਾਮਰ ਐ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰ ਤੇ ਮੈਂ ਇਕੱਲੇ ਨਹੀਂ ਇਸ ਗਾਣੇ ਤੇ ਵੀਡੀਓ ਬਣਾਈ ਸੀ ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ ਤੇ ਵੀਡੀਓ ਬਣਾਈ ਗਈ ਗਲਤ ਲੱਗੀ ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਣਾ ਚਾਹੁੰਦਾ ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਲੈ ਲਓ ਮੈਂ ਕਦੇ ਵੀ ਨਹੀਂ ਚਾਹੁੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਨਾ ਕਿ ਤੁਹਾਡਾ ਦਿਲ ਨਹੀਂ ਦੁਖਾਣਾ ਚਾਹੁੰਦਾ ਹਨਾ ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦੇਣਾ ਬਟ ਇੱਕ ਚੀਜ਼ ਦੱਸਣਾ ਇਹਨਾਂ ਬੰਦਿਆਂ ਨੇ ਕੀ ਕੀਤਾ ਜਦੋਂ ਇਹ ਵੀਡੀਓ ਬਣਾ ਲਿਆ ਇਹਨਾਂ ਨੇ ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੋਣੀ ਲਈਆਂ ਹੋਣੀਆਂ ਇਹਨਾਂ ਦੇ ਨਾਲ ਇੱਕ ਆ ਭਾਈ ਸਾਹਿਬ ਹੈਗੇ ਆ ਤੁਸੀਂ ਆ ਦੇਖੋ ਆ ਤਸਵੀਰ ਦੇਖੀ ਹੋਣੀ ਐ ਵਿੱਚ ਆ orange ਪਰਨੇ ਵਾਲਾ ਇਹ ਮੰਗੂ ਮੱਠ ਜੀ ਨੇ ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨ ਨੂੰ ਆਇਆ ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ ਕਹਿੰਦੇ ਤੁਸੀਂ 50000 ਰੁਪਈਆ ਦੇ ਦਿਓ ਆ ਜੋ ਕੈਮਰੇ ਚੱਲ ਰਹੇ ਨੇ ਜੋ ਕੁਝ ਵੀਡੀਓ-ਵਿਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ ਅਸੀਂ ਕਿ ਨਮ ਲੰਦੇ ਹੈਗੇ ਆ ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ ਤੁਸੀਂ 50000 ਰੁਪਏ ਦੇ ਦੋ ਆ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ ਇਹ ਉਹਦੇ ਵਿੱਚ 50000 ਦੀ ਗੱਲ ਪਹਿਲੇ ਤੇ ਪੌੜੀਆਂ ਚੜਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ ਬੰਦਾ ਗੱਲ ਕਿੱਥੇ ਕਰੇ ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ایرਫੋਨ ਨਹੀਂ ਲੱਗੇ ایرਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ ਮੈਂ ਤੁਹਾਡੇ ਅੱਗੇ ਸਿਰ ਨਿਵਾਣ ਨੂੰ ਤਿਆਰ ਹਾਂ ਮੈਂ ਇਨਾ ਪਰਸਨਸ ਤੋਂ ਅੱਗੇ ਕਦੇ ਵੀ ਸਿਰ ਨਹੀਂ ਚੁਕਾਉਂਗਾ ਜੋ ਇਨਸਾਨ ਬਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਚੁੱਕਨ ਨੂੰ ਤਿਆਰ ਹਾਂ ਜਿਹੜੇ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ ਪਰ ਤੁਸੀਂ ਇਦਾਂ ਦੀ ਘਟਿਆ ਕਰਤੂਤ ਕੀਤੀ ਹੈ ਤੁਸੀਂ ਅੰਦਰ ਆ ਕੇ 50000 ਦੀ ਡਿਮਾਂਡ ਕਰ ਰਹੇ ਹੋ ਮੁੰਡਾ ਤੁਹਾਨੂੰ ਕਹਿ ਰਿਹਾ ਮੈਂ 50000 ਕਿੱਥੋਂ ਦੇਦਾ ਤੇ ਤੁਸੀਂ ਕਹਿ ਰਹੇ ਉਹਨੂੰ ਫੋਨ ਕਰੋ ਜਿੰਨੇ ਵੀਡੀਓ ਪਾਈ ਹੈ ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲੋ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਾਂਗਾ ਤੇ ਮੇਰੇ ਤਾਂ ਪੱਖੇ ਇਸ ਪੋਰਟੇ ਚ ਜੇ ਮੈਂ ਆਪ ਨਹੀਂ ਬੋਲਾਂਗਾ ਮੈਂ ਕਿੰਨਾ ਚਿਰ ਤੱਕ ਚੁੱਪ ਰਹਿ ਜਾਵਾਂਗਾ ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ ਮੇਰੇ ਬੋਲੇ ਆ ਜਿਆਦਾ ਵਧ ਜਾਂਦੀ ਹੈ ਮੇਰੀ ਗੱਲ ਦੂਰ ਤੱਕ ਜਾਂਦੀ ਹੈ ਮੈਨੂੰ ਸ਼ਾਂਤ ਰਹਿਣਾ ਚਾਹੀਦਾ ਹੈ ਇਹ ਹੀ ਕੋਸ਼ਿਸ਼ ਕਰਦੇ ਆ ਅਸੀਂ ਕਦੇ ਕਿਸੇ ਕੰਟਰੋਵਰਸੀ ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ ਹੁਣ ਇਹਨਾਂ ਨੇ ਇੱਕ ਚੀਜ਼ ਕਰਨ ਮੈਨੂੰ ਪਤਾ ਨਹੀਂ ਮੈਂ ਇਹਨੂੰ ਇਸ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ ਪਰ ਪਤਾ ਨਹੀਂ ਮੇਰੇ ਉਤੇ ਕੋਈ ਅਟੈਕ ਵੀ ਕਰਾ ਸਕਦੇ ਨੇ ਕੁਝ ਵੀ ਕਰਾ ਸਕਦੇ ਨੇ ਮੈਨੂੰ ਕੁਝ ਨਹੀਂ ਪਤਾ ਵੈਸੇ ਤਾਂ ਅਸੀਂ ਨੋਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੈ ਸਾਰੀਆਂ ਚੱਲ ਰਹੀਆਂ ਨੇ ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਦੁਕਾਨ ਦੇ ਅੱਗੇ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ ਜੇ ਕਿਤੇ ਗੱਡੀ ਦੇਖ ਲੈਂਦੇ ਲੋਕ ਕੀ ਫਾਲਤੂ ਕਮੈਂਟਰੀਆਂ ਕਰਨ ਲੱਗ ਜਾਂਦੇ ਨੇ ਜੋ ਕੁਝ ਅਸੀਂ ਫੇਸ ਕਰ ਰਹੇ ਹਾਂ ਉਹ ਸ਼ਾਇਦ ਅਗਰ ਕੋਈ 1 ਸੈਕਿੰਡ ਲਈ ਵੀ ਆ ਜਾਏ ਨਾ ਸਾਡੇ ਨਾਲ ਖੜਾ ਹੋਵੇ ਤੇ ਬੰਦਾ ਅੰਦਰੋਂ ਟੁੱਟ ਜਾਵੇ ਖਤਮ ਹੋ ਜਾਏ ਸਾਨੂੰ ਪਤਾ ਸੀ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ ਚ ਅੱਗੇ ਵਧ ਰਹੇ ਆ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਆ ਔਰ ਅਸੀਂ ਕਿਰਤ ਕਰ ਰਹੇ ਆ ਕਦੇ ਕਿਸੇ ਨੂੰ ਫालतू ਕੋਈ ਗੱਲ ਨਹੀਂ ਕਰਦੇ ਆ ਗਣ ਰੀਅਲ ਅਲੀ ਗੱਲ ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਨ ਨਹੀਂ ਪਹਿਲੀ ਗੱਲ ਤੇ ਰੀਲ ਨਹੀਂ ਪਾਈ ਔਰ ਮੈਨੂੰ ਦੁਨੀਆ ਨੂੰ ਬੋਲਣ ਦਾ ਦੇਖੋ ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ ਇਹ ਜਸਟ ਮੇਰੇ ਲਈ ਇੱਕ ਪ੍ਰਮੋਸ਼ਨ ਸੀ ਮੈਂ ਪ੍ਰਮੋਸ਼ਨ ਦੇ ਤੌਰ ਤੇ ਪਾਈ ਪਰ ਜੋ ਇਹਨਾਂ ਨੇ ਚੜ ਕੇ ਆ ਕੇ ਬਹਿ ਗਏ ਤੁਸੀਂ ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ ਭਾਈ ਸਾਹਿਬ ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ ਮੇਰੀ ਮੇਰੇ ਅੰਦਰ ਕੀ ਸਿੱਖੀ ਹੈ ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਬ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ ਔਰ ਹਜ਼ਾਰ ਔਰ ਦੂਸਰੀ ਗੱਲ ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ ਮੈਂ ਬਾਰ ਬਾਰ ਉਸ ਟੋਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ ਅਸੀਂ ਹਸਬੰਡ ਵਾਈਫ ਸੀ ਕੋਈ ਬਗਾਨਾ ਨਹੀਂ ਸੀ ਔਰ ਦੂਸਰੀ ਚੀਜ਼ ਉਹ ਵੀਡੀਓ ਪਿਛੇ ਜੀ ਇੱਕ ਗੱਲ ਹੋਲ ਕਲੀਅਰ ਕਰ ਦਿੰਨਾ ਸਭ ਲੋਕ ਕਹਿੰਦੇ ਵੀ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ ਕੁੜੀਆਂ ਦੇ ਉੱਤੇ ਮੈਂ ਪਤਾ ਕੀ ਹੈ ਮੈਂ ਤੁਹਾਨੂੰ ਮਨ ਮੇਰਾ ਨਾ ਇੱਕ ਨਜ਼ਰੀਆ ਮੇਰੀ ਇੱਕ ਸੋਚ ਇਦਾਂ ਦੀ ਹੈ ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ ਮੇਰਾ ਮੈਂ ਕਹਿੰਦਾ ਸੀ ਮੇਰਾ ਅਨਮੋਲ ਵੀਰੇ ਦੀ ਵੀਡੀਓ ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮੰਨ ਨਹੀਂ ਮੰਦਾ ਪਰ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ ਸਬੂਤਾਂ ਦੇ ਤੌਰ ਤੇ ਕੀਤਾ ਵਾ ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਇਨਵੈਸਟ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਪੁਲਿਸ ਕੋਲ ਬਕਾਇਦਾ ਸਬੂਤ ਸੀਗੇ ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜ੍ਹਾ ਤੋਂ ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸੇ ਨੂੰ ਅਰੈਸਟ ਕਰ ਲੇ ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਕੁਝ ਵੀ ਨਹੀਂ ਹੈਗਾ ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ ਹੈ ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ ਉਹਦੀ ਇਮੇਜ ਵੀ ਖਰਾਬ ਕਰਦੇ ਹੋ ਮੈਨੂੰ ਜੈਨੂਇਨਲੀ ਪੋਡਕਾਸਟ ਕਰਨ ਤੋਂ ਬਾਅਦ ਇਹਨਾਂ ਦੁੱਖ ਲੱਗਿਆ ਕਿ ਯਾਰ ਉਸ ਬੰਦੇ ਨੇ ਕੀ ਇਦਾਂ ਦਾ ਮਾੜਾ ਕਰ ਦਿੱਤਾ ਉਸ ਬੰਦੇ ਨੇ ਮੇਰੇ ਲਈ ਆਵਾਜ਼ ਉਠਾਈ ਸੱਚ ਦੀ ਆਵਾਜ਼ ਉਠਾਈ ਜੇ ਮੈਂ ਗਲਤ ਹੁੰਦਾ ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹੈ ਅਨਮੋਲ ਵੀਰਾ ਕਿ ਜੇ ਮੈਂ ਗਲਤ ਆ ਨਾ ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੇਗਾ ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਉਹਨਾਂ ਨੇ ਮੈਨੂੰ ਬੋਲਿਆ ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ ਮੈਂ ਕਿਹਾ ਸੌਰੀ ਵੀਰੇ ਪਰ ਮੇਰੇ ਇਦਾਂ ਦਾ ਮਾਈਂਡ ਵਿੱਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ ਮੇਰ ਤੋਂ ਉਹ ਵੀਡੀਓ ਪੈ ਗਈ ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਗੱਲ ਸਮਝਾਈ ਵੀ ਕਿ ਵੀਰੇ ਤੂੰ ਆ ਵੀਡੀਓ ਗਲਤ ਪਾਤੀ ਹੈ ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਨਾ ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਹਾਂਗਾ ਮੈਂ ਚਲੋ ਮੈਂ ਕਿਹਾ ਠੀਕ ਹੈ ਜੀ ਮੈਂ ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹਾਂ ਠੀਕ ਹੈ ਬਟ ਮੈਂ ਤੁਹਾਨੂੰ ਇੱਕ ਛੋਟੀ ਜੀ ਚੀਜ਼ ਦੱਸਦਾ ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਵਾ ਬਣਾਓਗੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕੁਝ ਲੋਕ ਕਹਿ ਰਹੇ ਨੇ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ بڑے ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਫੇਸਬੁੱਕ ਜਾਂ YouTube ਮੋਨਟਾਈਜੇਸ਼ਨ ਬੰਦ ਕਰ ਦੇ ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਆ ਜੁੰਨ ਤੁਸੀਂ ਕੋਈ ਸਾਨੂੰ ਗਾਲਾਂ ਕੱਢਦਾ ਹੈ ਨਾ ਨੋਰਮਲ ਇੱਕ ਬੰਦੇ ਦੇ ਮੈਂ ਪਿੱਛੇ ਜੀ ਕੁਝ ਬੰਦਿਆਂ ਨੇ ਦੋ ਤਿੰਨ ਮੈਂ ਉਹ ਵੀ ਵੀਡੀਓ ਵੀਡੀਓ ਲੋਕਾਂ ਨੇ ਬੜੀਆਂ ਮੈਨੂੰ ਭੇਜੀਆਂ ਕਿ ਤੁਹਾਡੇ ਬਾਰੇ ਗਲਤ ਬੋਲਿਆ ਜਾ ਰਿਹਾ ਕੁਝ ਲੋਕ ਪਹਿਲੇ ਸਾਡੀ ਵੀਡੀਓ ਲਾ ਦਿੰਦੇ ਨੇ ਮੁੜ ਕੇ ਸਾਨੂੰ ਗਾਲਾਂ ਕੱਢ ਦਿੰਦੇ ਨੇ ਉਹਨਾਂ ਦੇ ਪੇਜਾਂ ਨੂੰ ਜਾ ਕੇ ਚੈੱਕ ਕਰੋਗੇ ਨਾ ਉਹਨਾਂ ਦੇ ਪੂਰੇ ਪੇਜਾਂ ਦੇ ਉੱਤੇ ਦੋ ਤੋਂ ਤਿੰਨੇ ਰਿਵਿਊ ਵੀ ਨਹੀਂ ਆਉਂਦੇ ਜਦੋਂ ਸਾਨੂੰ ਗਾਲਾਂ ਕੱਢਦੇ ਨੇ ਦੋ ਦੋ ਤਿੰਨ ਤਿੰਨ ਮਿਲੀਅਨ ਚਾਰ ਚਾਰ ਮਿਲੀਅਨ ਚਲੇ ਜਾਂਦੇ ਨੇ ਜਿਹਦੇ ਕਰਕੇ ਉਹ ਉਹਨਾਂ ਨੂੰ ਹੋਰ ਹੁਲਾਰਾ ਮਿਲਦਾ ਉਹ ਹੋਰ ਚਾਰ ਵੀਡੀਓ ਪਾਣ ਲੱਗ ਜਾਂਦੇ ਨੇ ਜਿਹਦੇ ਕਰਕੇ ਮੁੱ ਤੇ ਮੈਂ ਕੋਸ਼ਿਸ਼ ਕਰਦਾ ਰਹਿਣਾ ਕਿ ਯਾਰ ਅੱਜ ਨਹੀਂ ਕੱਲ ਇਸ ਗੱਲ ਨੂੰ ਖਤਮ ਕਰ ਦੋ ਸਾਨੂੰ ਅੱਗੇ ਵੱਧ ਲੈਣ ਦਿਓ ਮੈਂ ਬਾਰ-ਬਾਰ ਕਿੰਨੀਆਂ ਕਲੈਰੀਫਿਕੇਸ਼ਨਾਂ ਦੇਈ ਚੱਲੂੰਗਾ ਮੈਂ ਕਿਸੇ ਕੰਟਰੋਵਰਸੀਆਂ 'ਚ ਫਸਣਾ ਨਹੀਂ ਚਾਹੁੰਦਾ ਪਰ ਜਿਹੜੀ ਆ ਗੱਲ ਇਹਨਾਂ ਨੇ ਕੀਤੀ ਮੇਰੇ ਨਾਲ ਇਹ ਮੈਨੂੰ ਬਿਲਕੁਲ ਸਹੀ ਨਹੀਂ ਲੱਗੀ ਔਰ ਇਹ ਗੱਲ ਮੇਰਾ ਬੋਲਣ ਦਾ ਕਾਰਨ ਸਿਰਫ ਇਹੀ ਹੈ ਕਿਉਂ ਕਿਉਂਕਿ ਮੈਂ ਵੀ ਇਸ ਸਰੂਪ ਦੇ ਵਿੱਚ ਆ ਜੇ ਇਹ ਅੱਜ ਮੇਰੇ ਨਾਲ ਇਦਾਂ ਕਰ ਰਹੇ ਨੇ 4 ਥਾਂ ਤੇ ਹੋਰ ਵੀ ਕਰਕੇ ਆਂਦੇ ਹੋਣਗੇ ਉਹਨਾਂ ਦੇ ਮਨ ਵਿੱਚ ਸਿੱਖਾਂ ਦੀ ਛਵੀ ਕੀ ਜਾਊਗੀ ਇਹਨਾਂ ਨੇ ਬਾਣਾ ਪਾ ਕੇ ਮੇਰੇ ਤੋਂ 50000 ਰੁਪਏ ਦੀ ਡਿਮਾਂਡ ਕੀਤੀ ਸੀ ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ ਕਹਿੰਦੇ 2 ਦਿਨ ਬਾਅਦ ਉਹਦੇ ਵਿੱਚ ਮੁੰਡੇ ਨੇ ਬੋਲਿਆ ਵੀ 2 ਦਿਨ ਬਾਅਦ ਆਣਾ ਕਹਿੰਦੇ ਕੋਈ ਨਹੀਂ ਫਿਰ 2 ਦਿਨ ਬਾਅਦ ਆਵਾਂਗੇ ਮੇਰੇ ਵੱਲੋਂ ਇਹਨਾਂ ਨੂੰ ਨਾ ਰੁਪਈਆ ਮਿਲਦਾ ਅੱਜ ਨਾ ਮਿਲਦਾ ਕੱਲ ਤੇ ਰਹੀ ਗੱਲ ਮੇਰੀ ਦੁਕਾਨ ਦੇ ਉੱਤੇ ਆ ਕੇ ਤੋੜਪੰਨ ਕਰਨ ਦੀ ਤੇ ਜੇ ਦੇਖੋ ਯਾਰ ਤੁਸੀਂ ਇੱਕ ਝੂਠ ਦਾ ਤੁਹਾਡੇ ਸਾਹਮਣੇ ਚਾਦਰ ਪਾ ਦਿੱਤੀ ਕਿ ਤੁਸੀਂ ਸਭ ਨੇ ਝੂਠ ਨੂੰ ਸੱਚ ਮੰਨਿਆ ਹੋਇਆ ਕਿ ਤੁਸੀਂ ਕਦੇ ਆ ਕੇ ਮੈਨੂੰ ਅੰਦਰੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿੱਦਾਂ ਦਾ ਕਿੱ ਹਮੇਸ਼ਾ ਆਪਾਂ ਚੀਜ਼ਾਂ ਨੂੰ ਨਾ ਬੜਾ ਉਲਝਾ ਦਿੰਨੇ ਆ ਬੜਾ ਉਲਟਾ ਸਿੱਧਾ ਜਾ ਕਰ ਦਿੰਨੇ ਆ ਪਰ ਕਦੇ ਵੀ ਨਾ ਇੱਕ ਪਰਸਨ ਦੀ ਲਾਈਫ ਦੇ ਵਿੱਚ ਜਾ ਕੇ ਵੇਖੋ ਉਹ ਬੰਦਾ ਕੀ ਫੇਸ ਕਰ ਰਿਹਾ ਹੈ ਕੀ ਨਹੀਂ ਫੇਸ ਕਰ ਰਿਹਾ ਤੁਸੀਂ ਸਭ ਲੋਕਾਂ ਨੇ ਨਾ ਸਾਨੂੰ ਐਡਾ ਵੱਡਾ ਕ੍ਰਾਈਮਨਲ ਬਣਾਇਆ ਹੋਇਆ ਜਿੱਦਾਂ ਪਤਾ ਨਹੀਂ ਅਸੀਂ ਦੁਨੀਆ ਦਾ ਕੀ ਲੁੱਟ ਕੇ ਖਾ ਗਏ ਆ ਮੈਂ ਨਾ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਰਿਹਾ ਮੈਂ ਕੋਈ ਨਸ਼ਾ ਨਹੀਂ ਵੇਚਦਾ ਠੀਕ ਹੈ ਨਾ ਮੈਂ ਕਦੇ ਕਿਸੇ ਨਾਲ ਕੋਈ ਐਦਾ ਦਾ ਕ੍ਰਿਮੀਨਲ ਹੈਗਾ ਕਿ ਮੈਂ ਕਦੇ ਕਿਸੇ ਨਾਲ ਮਾਰੀ ਕਰਦਾ ਪਿਆ ਹੋਵਾਂ ਜਾਂ ਕਦੇ ਤੁਸੀਂ ਮੈਨੂੰ ਕਿਸੇ ਦਾ ਕੋਈ ਕਤਲ ਕਰਦੇ ਵੇਖ ਲਿਆ ਹੋਵੇ ਜਿਸ ਤਰੀਕੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਸਾਡਾ ਬਾਰ-ਬਾਰ ਬਾਰ-ਬਾਰ ਸਾਡੀ ਪੰਡੀ ਕੀਤੀ ਜਾ ਰਹੀ ਹੈ ਕਿ ਇਹ ਮਾਰੇ ਨੇ ਮਾਰੇ ਨੇ ਮਾਰੇ ਨੇ ਜਿੰਨਾ ਮੈਂ ਇਸ ਸਰੂਪ ਨੂੰ ਪਿਆਰ ਕਰਦਾ ਇਹ ਮੇਰਾ ਦਿਲ ਜਾਣਦਾ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ ਔਰ ਮੇਰੇ ਸਰੂਪ ਦੇ ਲਈ ਕੋਈ ਵੀ ਬੰਦਾ ਫालतू ਆ ਕੇ ਸਰਟੀਫਾਈ ਕਰੇ ਤੇ ਮੈਨੂੰ ਕਦੇ ਵੀ ਕਬੂਲ ਨਹੀਂ ਹੋਏਗਾ ਇਸ ਚੀਜ਼ ਦਾ ਔਰ ਦੂਸਰੀ ਚੀਜ਼ ਕਿਰਪਾ ਕਰਕੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹ ਜੋ ਮੇਰੇ ਨਾਲ ਇਹ ਵੀਡੀਓ ਡਿਲੀਟ ਕਰਨ ਲਈ ਅਗਰ ਕੁਝ ਕੀਤਾ ਜਾਂਦਾ ਨਾ ਜੇ ਮੇਰੇ ਨਾਲ ਮੰਨ ਲਓ ਮੈਂ ਪਤਾ ਨਹੀਂ ਕੁਝ ਵੀ ਕਰ ਸਕਦੇ ਨੇ ਹੁਣ ਮੈਂ ਕਿਉਂਕਿ ਉਹਨਾਂ ਦੇ ਖਿਲਾਫ ਬੋਲ ਰਿਹਾ ਅਗਲੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕੰਟਰੋਵਰਸੀਆਂ ਕਰਕੇ ਉਹਨਾਂ ਦੇ ਨਾਲ ਉਹਨਾਂ ਕੋਲ ਕਿੰਨੇ ਕ ਬੰਦੇ ਹੋਣਗੇ ਕਿੰਨੇ ਕ ਨਹੀਂ ਮੇਰੀ ਸਾਰੀ ਸਿੱਖ ਜੱਥੇ ਬੰਦਿਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਨਾਲ ਗੱਲ ਕੀਤੀ ਜਾਵੇ ਭਾਈ ਪੈਸਿਆਂ ਦੀ ਕਾਦੀ ਡਿਮਾਂਡ ਹੈ ਜੋ ਬੰਦਾ ਗਲਤ ਹੈ ਉਹਨੂੰ ਗਲਤ ਜਾ ਕੇ ਕਹਿ ਤੇਰੇ ਕੋਲ ਪੈਸਿਆਂ ਦੀ ਡਿਮਾਂਡ ਦਾ ਕੀ ਮਤਲਬ ਹੈ ਅਸੀਂ ਮੁੱਦਾ ਖਤਮ ਕਰ ਦਾਂਗੇ ਇਹ ਤਾਂ ਬਲੈਕਮੇਲਿੰਗ ਹੋ ਗਈ ਸ਼ਰੇਆਮ ਔਰ ਮੈਨੂੰ ਇਸ ਚੀਜ਼ ਦਾ ਜੈਨੂਨਲੀ ਬਹੁਤ ਜ਼ਿਆਦਾ ਮੇਰੇ ਨਾਲ ਮੇਰੀ ਉਸ ਰੀਲ ਦਾ ਜੋ ਜਾਂ ਮ ਤੁਸੀਂ ਇਸ ਚੀਜ਼ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਯਾਰ ਬੰਦਾ ਕਿਹੜੇ ਪਾਸੇ ਜਾ ਕੇ ਮਰੇ ਇਹਨਾਂ ਨਾਲ ਲੜੇ ਕੱਲ ਨੂੰ ਆ ਕੇ ਮੇਰੇ ਤੇ ਕੋਈ ਅਟੈਕ ਕਰਦਾ ਮੈਨੂੰ ਕਿਸੇ ਚੀਜ਼ ਦਾ ਕੁਝ ਨਹੀਂ ਪਤਾ ਉੱਤੋਂ ਇਹ ਤਾਂ ਕਲੀਅਰ ਆ ਕੇ ਵੀਡੀਓ ਚ ਹੀ ਬੋਲੀ ਜਾਂਦੇ ਤੇਰਾ ਸੋਦਾ ਲਾਣਾ ਸੋਦਾ ਲਾਣਾ ਸੋਦਾ ਲਾਣ ਦਾ ਕਾਰਨ ਮੈਂ ਕਿਸ ਨੂੰ ਜਾਣ ਤੋਂ ਮਾਰਦਾ ਮੈਂ ਕਿਸ ਨੂੰ ਮਾੜਾ ਕਰਦਾ ਤੁਸੀਂ ਕਹਿੰਦੇ ਸਿੱਖੀ ਸਰੂਪ ਦੇ ਵਿੱਚ ਆ ਕੇ ਰੀਲਾਂ ਬਣਾ ਰਿਹਾ ਮੈਨੂੰ ਇੱਕ ਗੱਲ ਦੱਸੋ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕਿ ਅਸੀਂ ਜੀਣਾ ਛੱਡ ਦਈਏ ਜਾਂ ਆਪਣੇ ਜ਼ਿੰਦਗੀ ਨੂੰ ਛੱਡ ਦਈਏ ਕਿ ਅਸੀਂ ਹੁਣ ਸਭ ਲੋਕ ਕਹਿੰਦੇ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਆਣਾ ਚਾਹੀਦਾ ਸੀਗਾ ਭਾਈ ਸਾਹਿਬ ਅਸੀਂ ਸੋਸ਼ਲ ਮੀਡੀਆ ਤੋਂ ਹੀ ਨਾਮ ਬਣਾਇਆ ਸੀ ਸੋਸ਼ਲ ਮੀਡੀਆ ਤੋਂ ਹੀ ਅੱਗੇ ਵਧੇ ਸੀ ਇੱਕ ਚੀਜ਼ ਹੋਰ ਜ਼ਰੂਰ ਕਹੂੰਗਾ ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਨੇ ਜੀ ਫੇਮਸ ਹੋਣ ਲਈ ਐ ਸਭ ਕੁਝ ਕੀਤਾ ਵੀਡੀਓ ਵਾਇਰਲ ਕੀਤੀ ਭਾਈ ਸਭ ਸਾਡੇ ਕੋਲ ਨਾਮ ਵੀ ਸੀਗਾ ਫੇਮ ਵੀ ਸੀਗਾ ਸਾਡਾ ਸੋਸ਼ਲ ਮੀਡੀਆ ਵੀ ਚੰਗਾ ਭਲਾ ਚੱਲ ਰਿਹਾ ਸੀ ਸਾਨੂੰ ਰੋਟੀ ਵੀ ਸੋਹਣੀ ਆ ਰਹੀ ਸੀਗੀ ਅਸੀਂ ਆਲਰੇਡੀ ਫੇਮਸ ਸੀਗੇ ਸਾਡੇ ਉੱਤੇ ਇਹ ਟੈਗ ਲਾਉਣ ਤੋਂ ਪਹਿਲੇ ਸੋਚੋ ਕਿ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਸੀਗੀ ਕਿ ਉਹ ਇਹੋ ਜਿਹੀ ਹਰਕਤਾਂ ਕਰਨਗੇ ਤੁਸੀਂ ਆਪਣੇ ਆਪ ਹੀ ਅੰਦਰ ਇੱਕ ਵਾਰੀ ਝਾਤੀ ਮਾਰ ਕੇ ਦੇਖ ਲਿਆ ਕਰੋ ਕਿਸੇ ਨੂੰ ਇੰਨਾ ਵੀ ਹੱਦ ਤੋਂ ਵੱਧ ਮਜਬੂਰ ਨਾ ਕਰੋ ਜਿੱਦਾਂ ਅਨਮੋਲ ਵੀਰੇ ਨੇ ਕਿਹਾ ਕਿ ਯਾਰ ਇਹਨਾਂ ਨੂੰ ਮਾਰ ਕੇ ਸਾਹ ਲੈਣਾ ਜਿੱਦਾਂ ਦੇ ਹਾਲਾਤ ਬਣ ਰਹੇ ਨੇ ਨਾ ਤਾਂ ਮੈਨੂੰ ਤਾਂ ਲੱਗਦਾ ਹੀ ਹੈ ਕਿ ਜਦੋਂ ਤੱਕ ਅਸੀਂ ਮਰੇ ਨਾ ਨਾ ਉਦੋਂ ਤੱਕ ਲੋਕਾਂ ਨੇ ਸ਼ਾਂਤ ਨਹੀਂ ਹੋਣਾ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਸਾਨੂੰ ਸਾਡੀ ਜ਼ਿੰਦਗੀ ਜੀਣ ਲੰਦੋ ਦੂਜੇ ਤੀਜੇ ਦਿਨ ਸਾਨੂੰ ਹਰਾਸ ਕਰ ਕਰਕੇ ਹਰਾਸ ਕਰ ਕਰਕੇ ਤੁਹਾਡੇ ਘਰ ਦੇ ਵਿੱਚ ਜੇ ਕੁਝ ਆਂਦਾ ਹੈ ਚਲੋ ਵੀਡੀਓ ਬਣਾਉਣ ਵਾਲਿਆਂ ਦੇ ਘਰ ਤੇ ਪੈਸਾ ਜਾਂਦਾ ਹੈ ਕਮੈਂਟ ਕਰਨ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲਦਾ ਤੁਸੀਂ ਤਾਂ ਯਾਰ ਜਾਗਰੂ ਕਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਇੰਨਾ ਵੀ ਕਿਸ ਨੂੰ ਨਾ ਪਰੇਸ਼ਾਨ ਕਰੋ ਕਿ ਅਗਲਾ ਦੁਖੀ ਹੋ ਕੇ ਕਿਸੇ ਪਾਸੇ ਮਰਨ ਵਾਲੀਆਂ ਰਕਤਾਂ ਕਰੇ ਪਰ ਮੈਂ ਚਲੋ ਮਾਰੇ ਦੇ ਵੱਲੋਂ ਇੰਨਾ ਸਟਰੋਂਗ ਆ ਕਿ ਅਸੀਂ ਇਸ ਚੀਜ਼ ਨੂੰ ਚੱਲਦੇ ਪਿਆ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਹੁਣ ਤੱਕ ਸ਼ਾਇਦ ਕੋਈ ਨੇ ਕੋਈ ਸਟੈਪ ਲੈ ਗਿਆ ਹੁੰਦਾ ਇਹ ਗੱਲ ਸਵਾਕੀ ਹੈ ਔਰ ਕੁਝ ਲੋਕ ਤਾਂ ਇਸ ਚੀਜ਼ ਤੋਂ ਬੜੇ ਖੁਸ਼ ਵੀ ਹੁੰਦੇ ਕਿ ਚੰਗਾ ਹੋਇਆ ਮਰ ਗਿਆ ਮਰ ਆ ਗਿਆ ਪਰ ਮੈਂ ਮੈਂ ਕਦੇ ਵੀ ਸਾਰਿਆਂ ਨੂੰ ਇੱਕੋ ਵਾਸਤੇ ਨਹੀਂ ਤੋਲਦਾ ਪਿੱਛੇ ਇੱਕ ਮੈਂ ਹੋਰ ਗੱਲ ਕਲੀਅਰ ਕਰਦਾ ਪੰਜਾਬੀਆਂ ਵਾਲੀ ਅਨਮੋਲ ਵੀਰੇ ਦੇ ਪੋਡਕਾਸਟ ਨਾਲ ਲੋਕਾਂ ਨੇ ਬੜਾ ਸਿਆਪਾਜ ਪਾਲਿਆ ਸੀਗਾ ਕਿ ਇਹਨਾਂ ਨੇ ਨਾ ਪੂਰੇ ਪੰਜਾਬ ਨੂੰ ਮਾੜਾ ਕਹਤਾ ਪੰਜਾਬੀਆਂ ਦਾ ਖੰਦਾ ਤੇ ਪੰਜਾਬੀਆਂ ਨੂੰ ਹੀ ਮਾੜਾ ਬੋਲਦਾ ਇੱਕ ਛੋਟੀ ਜੀ ਚੀਜ਼ ਸੁਣਿਓ ਸਮਝੋ ਇੱਕ ਗੱਲ ਮੈਂ ਪੂਰੇ ਪੰਜਾਬ ਨੂੰ ਕਦੇ ਨਾਤੇ ਮਾੜਾ ਕਿਆ ਨਾ ਮੈਂ ਸਾਰੇ ਮੈਂ ਪੰਜਾਬ ਨੂੰ ਕਦੇ ਮਾੜਾ ਕਿਹਾ ਹੀ ਨਹੀਂ ਮੈਂ ਸਿਰਫ ਕੁਝ ਕੁ ਲੋਕਾਂ ਦੀ ਗੱਲ ਕਰ ਰਿਹਾ ਜਿੱਦਾਂ ਹੁਣ ਇੱਕ ਕਹਾਵਤਾਂ ਮੈਂ ਨਹੀਂ ਬਣੇ ਸਿੱਖ ਸਿੱਖ ਨੂੰ ਨਾ ਮਾਰੇ ਕੌਮ ਕਦੇ ਨਾ ਆਰੇ ਤਾਂ ਮੈਂ ਬਚਪਨ ਤੋਂ ਸੁਣਦਾ ਆ ਰਿਆਂ ਇੱਕ ਕਹਾਵਤਾਂ ਇੱਕ ਕਹਾਵਤਾਂ ਕਿਸੇ ਨਾਲ ਵਾਪਰੀਆਂ ਤਾਂ ਲਿਖੀਆਂ ਗਈਆਂ ਨੇ ਉਹੀ ਕਹਾਵਤ ਦਜੀਏ ਉਹ ਸਗੀ ਵੀ ਪੰਜਾਬੀ ਪੰਜਾਬੀ ਦਾ ਦੁਸ਼ਮਣ ਹੁੰਦਾ ਸਾਰੇ ਨਹੀਂ ਕਹਿੰਦਾ ਕਿ ਸਾਰੇ ਦੁਸ਼ਮਣ ਹੁੰਦੇ ਨੇ ਪਰ ਕੁਝ ਕੁ ਬੰਦਿਆਂ ਕਰਕੇ ਸਾਰੇ ਬੰਦੇ ਖਰਾਬ ਹੋ ਜਾਂਦੇ ਨੇ ਨਾ ਹੁਣ ਜਿੱਦਾਂ ਤੁਸੀਂ ਮੇਰੀ ਇੱਕ ਗਲਤੀ ਕਰਕੇ ਕਹਿ ਰਹੇ ਹੋ ਕਿ ਮੈਂ ਪੂਰੇ ਸਿੱਖ ਕੌਮ ਦੀ ਬਦਨਾਮੀ ਕਰਤੀ ਇਦਾਂ ਥੋੜੀ ਹੁੰਦਾ ਵੀ ਸਿੱਖ ਕੌਮ ਦੀ ਬਦਨਾਮੀ ਹੋ ਆ ਜੀਵਨ ਹੀ ਖਤਮ ਹੋ ਗਿਆ ਪੂਰੇ ਜੀਵਨ ਦੀ ਕਿਤਾ ਕਰਾ ਮਿੱਟੀ ਕਰ ਦਿੱਤਾ ਤੁਸੀਂ ਤੇ ਯਾਰ ਮੈਂ ਮਿਹਨਤ ਕਰਕੇ ਲੋਕਾਂ ਨੂੰ ਲੋਕਾਂ ਦਾ ਪੇਟ ਦੇ ਵਿੱਚ ਸਮਾਨ ਪਾਇਆ ਠੀਕ ਹੈ ਮੈਂ ਉਸ ਚੀਜ਼ ਤੋਂ ਪੈਸੇ ਕਮਾਏ ਪੂਰੀ ਦੁਨੀਆ ਜੋ ਕੁਝ ਕਰ ਰਹੀ ਹੈ ਸਭ ਕੁਝ ਪੈਸੇ ਕਮਾਣ ਲਈ ਕਰਦੀ ਹੈ ਸਭ ਲੋਕ ਪੈਸੇ ਪੈਸੇ ਖਾਨ ਮਤਲਬ ਜਿੰਨਾ ਵੀ ਤੁਸੀਂ ਕਿਰਤ ਕਰਦੇ ਹੋ ਹਰ ਬੰਦਾ ਕਿਰਤ ਕਰਦਾ ਮੈਂ ਵੀ ਦਸਾਂ ਨੂੰ ਉਹਦੀ ਕਿਰਤ ਕੀਤੀ ਸੋਸ਼ਲ ਮੀਡੀਆ ਦੇ ਉੱਤੇ ਵੀ ਅਗਰ ਤੁਸੀਂ ਕਹਿੰਦੇ ਦੀ 5 ਮਿੰਟ ਦੀ ਰੀਲ ਹੁੰਦੀ ਉਹਦੇ ਲਈ ਵੀ 3600 ਤਰ੍ਹਾਂ ਦੇ ਐਫਰਟਸ ਕਰੀਦੇ ਆ ਕਦੇ ਕਿਤੇ ਜਾ ਕੇ ਵੀਡੀਓ ਬਣਾਈਦੀ ਹੈ ਕਦੇ ਕਿਤੇ ਜਾ ਕੇ ਬਣਾਈਦੀ ਹੈ ਕਦੇ ਕੁਝ ਕਰੀਦਾ ਕੁਝ ਕਰੀਦਾ ਕਿਰਤ ਉਹ ਵੀ ਕਿਰਤੀ ਹੈ ਜੀ ਉਹ ਵੀ ਮਾੜੀ ਕਿਰਤ ਨਹੀਂ ਹੈਗੀ ਬਈ ਇੱਕ ਬੇਨਤੀ ਹੈ ਇੰਨਾ ਕਾ ਜ਼ਿਆਦਾ ਹਰਾਸ ਨਾ ਕਰੋ ਅਸੀਂ ਬਹੁਤ ਅਪਸੈਟ ਹੋਈ ਜਾਂਦੇ ਪਿਆ ਸਾਨੂੰ ਸਮਝ ਨਹੀਂ ਆਉਂਦਾ ਅਸੀਂ ਕਰੀਏ ਕੀ ਸਾਨੂੰ ਇਦਾਂ ਲੱਗਦਾ ਕਦੇ ਕੁਝ ਠੀਕ ਵੀ ਨਹੀਂ ਹੋਊਗਾ ਔਰ ਇੱਕ ਹੱਥ ਜੋੜ ਕੇ ਬੇਨਤੀ ਹੈ ਸਾਨੂੰ ਜੀਣ ਦਿਓ ਜੇ ਇਹ ਜੋ ਇਹਨਾਂ ਨੇ ਕੀਤਾ ਦੋਨਾਂ ਨੇ ਆ ਕੇ ਦੋ ਤਿੰਨ ਇੱਕ ਵਿੱਚ ਕੋਈ ਇੱਕ ਸਿਗੇ ਇੱਕ ਫਗਵਾੜੇ ਵਾਲੇ ਸਿੰਘ ਸਾਹਿਬ ਅ ਅੱਛਾ ਮੈਂ ਇੱਕ ਇਹਨਾਂ ਨੇ ਇਹ ਵੀ ਗੱਲ ਕਹਿੰਦੇ ਮੇਰੇ ਨਾਲ ਫੋਨ ਤੇ ਗੱਲ ਨਹੀਂ ਕੀਤੀ ਮੈਂ ਮੁੰਡੇ ਨੂੰ ਫੋਨ ਲਾਇਆ ਉਸ ਟਾਈਮ ਤੇ ਮੈਂ ਕਿਹਾ ਮੇਰੀ ਫੋਨ ਤੇ ਗੱਲ ਕਰਾਓ ਦੱਸੋ ਕੀ ਗੱਲ ਹੈ ਕਹਿੰਦੇ ਜੀ ਇਹਨੂੰ ਇੱਥੇ ਬલાਓ ਸੀ ਫੋਨ ਤੇ ਗੱਲ ਹੀ ਨਹੀਂ ਕਰਨੀ ਔਰ ਇਹਨਾਂ ਨੇ ਮੀਡੀਆ ਦੇ ਵਿੱਚ ਇੱਕ ਚੀਜ਼ ਹੋਰ ਬੋਲੀ ਫੋਨ ਦੇ ਉੱਤੇ ਤੇ ਆਪਾਂ ਇਹਨਾਂ ਨਾਲ ਗੱਲ ਲਿਆ ਮਤਲਬ ਕਹਿੰਦੇ ਕਿ ਇਹਨਾਂ ਨੇ ਸਾਡਾ ਇਹਨਾਂ ਕੋਲ ਕੋਈ ਨੰਬਰ ਹੀ ਨਹੀਂ ਹੈਗਾ ਕੋਈ ਕੰਟੈਕਟ ਹੀ ਨਹੀਂ ਹੈਗਾ ਮੈਂ ਕਲੀਅਰ ਫੋਨ ਤੇ ਬੋਲੇ ਆ ਉਹ ਕਹਿੰਦਾ ਜੀ ਫੋਨ ਤੇ ਅਸੀਂ ਗੱਲ ਹੀ ਨਹੀਂ ਕਰਨੀ ਹੁਣ ਮੈਂ ਰਾਜਸਥਾਨ ਆ ਤੇ ਮੈਨੂੰ ਕਿਨਮ ਲੰਦੇ ਆ ਕਹਿ ਰਹੇ ਆ ਕਿ ਤੁਸੀਂ ਆਪਣਾ ਆ ਕੇ ਗੱਲ ਕਰੋ ਮੈਂ ਜਦ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ ਮੈਨੂੰ ਕਲੈਰੀਫਿਕੇਸ਼ਨ ਮਿਲ ਜਵੇ ਪਰ ਉਹ ਚਾਹੁੰਦੇ ਕਿ ਇੱਥੇ ਆਉਗਾ ਤਾਂ ਤਾਂ ਹੀ ਪੈਸੇ ਮਿਲੂਗੇ ਤੇ ਪੈਸੇ ਮੇਰੇ ਵੱਲੋਂ ਤੁਹਾਨੂੰ ਕਦੇ ਨਹੀਂ ਮਿਲਣੇ ਬੋਲ ਜੋ ਜੇ ਤੁਹਾਨੂੰ ਲੱਗਦਾ ਕਿ ਕੋਈ ਇਲਜ਼ਾਮ ਹੈ ਤੁਹਾਡੇ ਸਾਹਮਣੇ ਸੀਸੀਟੀਵੀ ਫੁਟੇਜ ਤੁਸੀਂ ਦੇਖ ਹੀ ਲਈ ਹੈ ਤੇ ਉਸ ਤੋਂ ਬਾਅਦ ਇਹ ਤਾਂ ਕੁਦਰਤੀ ਸ਼ੁਕਰ ਹੈ ਰਬ ਦਾ ਕਿ ਮੇਰੇ ਕੋਲ ਸੀਸੀਟੀਵੀ ਫੁਟੇਜ ਆ ਗਈ ਨਹੀਂ ਤੇ ਤੁਹਾਨੂੰ ਪਤਾ ਹੈ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਛੇਤੀ ਕਿਤੇ ਕਵਰ ਪਕੜ ਚ ਨਹੀਂ ਆਂਦੀਆਂ ਹੱਥ ਜੋੜ ਕੇ ਬੇਨਤੀ ਸਾਨੂੰ ਸਾਡੀ ਜ਼ਿੰਦਗੀ ਜੀਣ ਦਿਓ ਤੁਹਾਨੂੰ ਚੰਗੇ ਲੱਗਦੇ ਆ ਤੁਸੀਂ ਸਾਨੂੰ ਵੇਖ ਲਓ ਨਹੀਂ ਚੰਗੇ ਲੱਗਦੇ ਬਲੌਕ ਮਾਰ ਦਿਓ ਪਰਮਾਨੈਂਟਲੀ ਸਾਡਾ ਸਾਨੂੰ ਹਰ ਥਾਂ ਤੋਂ ਜਿੱਥੇ ਸਾਡੀ ਵੀਡੀਓ ਵੇਖਦੀ ਹੈ ਜਿਹੜੇ ਸਾਡੀ ਵੀਡੀਓ ਪਾਉਂਦੇ ਨੇ ਉਹਨਾਂ ਨੂੰ ਵੀ ਚੱਕ ਕੇ ਬਲੌਕ ਮਾਰ ਦਿਓ ਤੁਹਾਨੂੰ ਚੰਗੇ ਲੱਗਦੇ ਆ ਦੇਖੋ ਸਾਰਿਆਂ ਨੂੰ ਜੋ ਜੋ ਲੋਕ ਸਾਨੂੰ ਹਰਾਸ ਕਰਨ ਦਾ ਕੋਈ ਨਾ ਕੋਈ ਵੀ ਕੋਈ ਵੀ ਮੌਕਾ ਨਹੀਂ ਛੱਡਦੇ ਹੱਥ ਜੋੜ ਕੇ ਬੇਨਤੀ ਆਰ ਪਰ ਬਹੁਤ ਪਰੇਸ਼ਾਨ ਹੋਏ ਪਿਆ ਬਹੁਤ ਦੁਖੀ ਹੋਏ ਪਿਆ ਕਿਸੇ ਪਾਸੇ ਤੁਸੀਂ ਮੰਨੋਗੇ ਘਰ ਜਾਂਦੇ ਆ ਘਰ ਆਂਦੇ ਜਾਂਦੇ ਸਾਨੂੰ ਇੰਨਾ ਜ਼ਿਆਦਾ ਔਖਾ ਹੁੰਦਾ 3600 ਚੀਜ਼ਾਂ ਅਸੀਂ ਫੇਸ ਕਰਦੇ ਆ ਕਿ ਕੀ ਦੱਸਦੇ ਫਿਰਿਏ ਤੁਹਾਨੂੰ ਅ ਬਹੁਤ ਸਾਰੀਆਂ ਚੀਜ਼ਾਂ ਐਡਾ ਦੀਆਂ ਜੋ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ ਅਸੀਂ ਜੋ ਕੁਝ ਪਬਲਿਕ ਵਿੱਚ ਰਹਿ ਕੇ ਫੇਸ ਕਰਦੇ ਆ ਨਾ ਸਾਨੂੰ ਪਤਾ ਅਸੀਂ ਕੀ ਕੁਝ ਫੇਸ ਕਰਕੇ ਜ਼ਿੰਦਗੀ ਕੱਟ ਰਹੇ ਆ ਫਿਰ ਵੀ ਅਸੀਂ ਖੜੇ ਹੋਏ ਆ ਤੁਸੀਂ ਇਹ ਚੀਜ਼ ਨਹੀਂ ਦੇਖਦੇ ਕਿ ਯਾਰ ਉਹ ਬੰਦੇ ਫਿਰ ਵੀ ਖੜੇ ਹੋਏ ਨੇ ਯਾਰ ਕਿ ਤੁਹਾਡੇ 2 ਮਿੰਟ ਦਾ ਮਜ਼ਾਕ ਬਹੁਤ ਘਾਟੇ ਕਰਦਾ ਮੈਂ ਬਾਰ ਬਾਰ ਇੱਕੋ ਗੱਲ ਨਹੀਂ ਬੋਲਣਾ ਚਾਹੁੰਦਾ ਯਾਰ ਕਿ ਬੰਦਾ ਸਿੰਪਥੀ ਲੈ ਰਿਹਾ ਮੈਨੂੰ ਕਿਸੇ ਤਰੀਕੇ ਦੀ ਸਿੰਪਥੀ ਨਹੀਂ ਚਾਹੀਦੀ ਮੈਨੂੰ ਸਿਰਫ ਇਹ ਹੈ ਕਿ ਯਾਰ ਬਿਨਾਂ ਰੀਜ਼ਨ ਤੋਂ ਬਦਨਾਮ ਨਾ ਕਰੋ ਸਿੰਪਥੀ ਮੈਨੂੰ ਨਹੀਂ ਚਾਹੀਦੀ ਤੁਹਾਡੇ ਤੋਂ ਕਿਸੇ ਵੱਲੋਂ ਵੀ ਮੈਨੂੰ ਬਿਨਾਂ ਗੱਲੋਂ ਬਦਨਾਮ ਨਾ ਕਰੋ ਸਾਡੇ ਪਰਿਵਾਰ ਨੂੰ ਅਸੀਂ ਬੜੇ ਸੋਹਣੇ ਢੰਗ ਨਾਲ ਜਿੰਦੇ ਸੀ ਸਾਨੂੰ ਸੋਹਣੇ ਢੰਗ ਨਾਲ ਸਾਡੀ ਦੁਬਾਰਾ ਜ਼ਿੰਦਗੀ ਜੀ ਲੈਣ ਦਿਓ ਬਸ ਇੰਨੀ ਕੀ ਗੱਲ ਕਹੂੰਗਾ ਸਤਿ ਸ਼੍ਰੀ ਅਕਾਲ